ਕੱਲ ਦੇ ਦਿਨ ਸਿੱਖ ਰਾਜ ਦਾ ਆਖਰੀ ਥੰਮ ਡਿੱਗਾ ਸੀ ਤੇ ਉਹ ਸਿੱਖ ਰਾਜ ਦਾ ਆਖਰੀ ਥੰਮ ਸੀ ਜਿਨੇ ਆਪਣਾ ਆਪਾ ਸਿੱਖ ਰਾਜ ਵਾਸਤੇ fatehgarh Sabhra ਦੇ ਮੈਦਾਨ ਵਿੱਚ ਵਾਰ ਦਿੱਤਾ ਸੀ। ਸਰਦਾਰ ਸ਼ਾਮ ਸਿੰਘ ਅਟਾਰੀ, ਬਾਪੂ ਸੋਹਣ ਸਿੰਘ ਸ਼ੀਤਲ ਜੀ ਹੋਣਾ ਨੇ ਇੱਕ ਬੜੀ ਪਿਆਰੀ ਗੱਲ ਲਿਖੀ ਹੈ। ਉਹ ਕਹਿੰਦਾ, ਕੋਈ ਦੂਰ ਦੀ ਗੱਲ ਨਹੀਂ, ਇਸ ਦੇਸ਼ ਅੰਦਰ ਕਦੇ ਅਸੀਂ ਵੀ ਹੁੰਦੇ ਸਾਂ ਸ਼ਾਨ ਵਾਲੇ। ਸਾਡੇ ਸਿਰਾਂ ਤੇ ਕਲਗੀਆਂ ਸੋਹੰਦੀਆਂ ਸੀ, ਸਾਨੂੰ ਝੁਕਦੇ ਸੀ ਕਈ ਗੁਮਾਨ ਵਾਲੇ। ਅਸੀਂ ਪੰਜਾਂ ਦਰਿਆਵਾਂ ਦੇ ਬਾਦਸ਼ਾਹ ਸਾਂ, ਅਣਖ ਆਣ ਵਾਲੇ, ਤਖਤ ਤਾਜ ਵਾਲੇ। ਬਿਨਾਂ ਕੰਮ ਤੋਂ ਇਧਰ ਨਾ ਝਾਕਦੇ ਸੀ, ਸਾਡਿਆਂ ਸਿਰਾਂ ਤੇ ਹੁਕਮ ਚਲਾਉਣ ਵਾਲੇ। ਕੌਣ ਜਾਣਦਾ ਸੀ ਕਿ ਰੁਲਦੇ ਫਿਰਨਗੇ ਇਹ ਆਪਣੀ ਜ਼ਿੰਦਗੀ ਵਿੱਚ ਹੀਰੇ ਹੰਢਾਉਣ ਵਾਲੇ। ਸ਼ੀਤਲ ਹਾਲ ਫਕੀਰਾਂ ਦੇ ਨਜ਼ਰੇ ਆਉਂਦੇ, ਤਖਤ ਤਾਜ ਕਿਰਪਾਨ ਨਿਸ਼ਾਨ ਵਾਲੇ। ਬਾਪੂ ਸੋਹਣ ਸਿੰਘ ਸ਼ੀਤਲ ਜੀ ਨੇ ਲਿਖਿਆ ਹੈ, ਕਹਿੰਦਾ ਕੀ ਪਤਾ ਸੀ ਆਪਣੀ ਜ਼ਿੰਦਗੀ ਵਿੱਚ ਹੀਰੇ ਹੰਢਾਉਣ ਵਾਲੇ ਕਦੇ ਭਿਖਾਰੀਆਂ ਵਾਂਗ ਰੁਲਦੇ ਫਿਰਨਗੇ, ਜਿਨ੍ਹਾਂ ਦੀ ਕਿਰਪਾਨ ਆਪਣੀ ਸੀ, ਜਿਨ੍ਹਾਂ ਦਾ ਨਿਸ਼ਾਨ ਆਪਣਾ ਸੀ, ਜਿਨ੍ਹਾਂ ਦਾ ਨਗਾਰਾ ਆਪਣਾ ਸੀ, ਜਿਹੜੇ ਸਾਡੇ ਵੱਲ ਕਦੇ ਝਾਕਦੇ ਨਹੀਂ ਸੀ, ਅੱਜ ਤਖਤਾਂ ਤੇ ਬੈਠੇ ਸਾਡੇ ਸਿਰਾਂ ਤੇ ਰਾਜ ਕਰ ਰਹੇ ਨੇ। ਤੇ ਕੱਲ ਦੇ ਦਿਨ ਸਰਦਾਰ ਸ਼ਾਮ ਸਿੰਘ ਅਟਾਰੀ fatehgarh Sabhra ਦੇ ਮੈਦਾਨ ਵਿੱਚ ਸ਼ਹੀਦ ਹੋਇਆ ਹੈ। ਤੇ ਜਿਸ ਦਿਨ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ fatehgarh Sabhra ਦੇ ਮੈਦਾਨ ਵਿੱਚ ਲੜ ਰਿਹਾ ਸੀ ਨਾ, ਹੱਥ ਵਿੱਚ ਤਲਵਾਰ ਫੜੀ ਸੀ ਤੇ ਲੜਦਿਆਂ ਲੜਦਿਆਂ ਜਦੋਂ ਫੱਟ ਖਾ ਕੇ ਧਰਤੀ ਤੇ ਡਿੱਗਾ ਨਾ, ਸਰਦਾਰ ਸ਼ਾਮ ਸਿੰਘ ਅਟਾਰੀ ਨੇ ਹੱਥ ਚੋਂ ਤਲਵਾਰ ਨਹੀਂ ਛੱਡੀ। ਐਨ ਜਦੋਂ ਫੱਟੜ ਹੋ ਕੇ ਸ਼ਹੀਦ ਹੋਇਆ, ਸਾਰੇ ਅੰਗਰੇਜ਼ ਫੌਜਾਂ ਵਿੱਚ ਰੌਲਾ ਪੈ ਗਿਆ, ਸਰਦਾਰ ਸ਼ਾਮ ਸਿੰਘ ਅਟਾਰੀ ਸ਼ਹੀਦ ਹੋ ਚੁੱਕਾ ਹੈ। ਤੇ ਜਦੋਂ ਅੰਗਰੇਜ਼ ਅਫਸਰ ਵੇਖਣ ਵਾਸਤੇ ਆਇਆ ਨਾ, ਸਰਦਾਰ ਧਰਤੀ ਤੇ ਸ਼ਹੀਦ ਹੋਇਆ ਪਿਆ ਸੀ, ਉਹਨੇ ਆਪਣੀ ਟੋਪੀ ਲਾਹ ਕੇ ਕੱਛ ਵਿੱਚ ਲੈ ਕੇ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਪੈਰਾਂ ਵਾਲੇ ਪਾਸੇ ਖਲੋ ਕੇ ਉਹਨੇ ਸਲੂਟ ਮਾਰ ਕੇ ਇੱਕ ਗੱਲ ਕਹੀ ਸੀ, ਸਰਦਾਰਾ ਤੂੰ ਉਸ ਕੌਮ ਵੱਲੋਂ ਲੜਿਆ ਜਿਸ ਕੌਮ ਦੇ ਆਗੂ ਗਦਾਰ ਸੀ। ਆਹ ਗੱਲ ਸਿੱਖੋ, ਪੱਲੇ ਬੰਨਣ ਵਾਲੀ ਹੈ। ਉਹਨੇ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਆਖਿਆ, ਸ਼ਾਮ ਸਿੰਘਾ ਤੂੰ ਉਸ ਕੌਮ ਵੱਲੋਂ ਲੜਿਆ ਜਿਸ ਕੌਮ ਦੇ ਆਗੂ ਗਦਾਰ ਸੀ। ਜੇ ਕਿਤੇ ਸਾਡੇ ਵੱਲੋਂ ਲੜਦਾ ਨਾ, ਅਸੀਂ ਦੁਨੀਆ 'ਚ ਤੇਰੀ ਬਹਾਦਰੀ ਦਾ ਮੁੱਲ ਪਾ ਕੇ ਵਿਖਾ ਦਿੰਦੇ। ਤੇ ਖਿਮਾ ਕਰਨਾ ਪਿਆਰਿਓ, ਆ ਪੁੱਛ ਲਓ ਭਾਵੇਂ ਸਾਡੇ ਬੱਚਿਆਂ ਨੂੰ, ਕੱਲ ਨੂੰ ਕਿਸੇ ਨੂੰ ਪਤਾ ਨਹੀਂ ਹੋਣਾ ਵੀ ਵਾਕਿਆ ਕੱਲ ਨੂੰ ਸਰਦਾਰ ਸ਼ਾਮ ਸਿੰਘ ਅਟਾਰੀ ਦਾ ਸ਼ਹੀਦੀ ਦਿਨ ਹੈ। ਏਡਾ ਵੱਡਾ ਜਰਨੈਲ ਸੀ ਸਰਦਾਰ ਸ਼ਾਮ ਸਿੰਘ, ਤੇ ਕੱਲ ਦੇ ਦਿਨ ਸਿੱਖ ਰਾਜ ਦਾ ਆਖਰੀ ਥੰਮ ਡਿੱਗਾ ਸੀ। ਘਰਾਂ 'ਚ ਬੈਠ ਕੇ ਆਓ ਉਹਨਾਂ ਮਰਜੀਵੜਿਆਂ ਨੂੰ ਚੇਤੇ ਕਰੀਏ ਜਿਨ੍ਹਾਂ ਨੇ ਇਸ ਕੌਮ ਲਈ, ਇਸ ਅੰਸ ਬੰਸ ਲਈ, ਇਸ ਖਾਲਸੇ ਦੇ ਲਈ ਆਪਣਾ ਆਪਾ ਵਾਰਿਆ ਹੈ।